ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਣਾਵਾਂਗੇ ਅਸੀਂ ਕੱਲ੍ਹ ਵਾਲੀ ਕੜ੍ਹੀ ਬਚੀ ਹੈ ਜਿਹੜੀ, ਉਹ ਰੋਟੀਆਂ ਆਟਾ ਗੁੰਨ ਕੇ ਰੋਟੀਆਂ ਬਣਾਵਾਂਗੇ। ਤੇ ਯੂਵੀ ਫਿਰ ਸਕੂਲ ਜਾਣ ਕਰਕੇ ਯੂਵੀ ਦਾ ਥੋੜ੍ਹਾ ਔਖਾ ਏ, ਫਿਰ ਉਹ ਰੋਟੀਆਂ ਨਹੀਂ ਦੇ ਸਕਦੇ ਅਸੀਂ, ਤਾਂ ਕਰਕੇ ਸਿੰਪਲ ਰੋਟੀ ਦਵਾਂਗੇ ਉਹਨੂੰ। ਤੇ ਅੱਜ ਸਾਡੀ ਤਾਂ ਹੈ ਹਾਂ, ਗੱਟੇ ਤਾਂ ਭੁੰਨ ਹੋ ਗਏ।
ਗੱਠੇ ਤਾਂ ਭੁੱਜ ਗਏ।
ਤੇ ਮੱਖਣੀ ਅੱਜ ਸਾਡੀ ਤਾਜ਼ੀ ਹੋ ਗਈ। ਨਾਲੇ ਜਿਵੇਂ ਕਿ ਪਹਿਲਾਂ ਪੁਰਾਣੇ ਸਬਸਕ੍ਰਾਈਬਰ ਨੂੰ ਪਤਾ ਹੀ ਹੈ, ਜਿੱਦਣ ਵੀ ਤਾਜ਼ੀ ਮੱਖਣੀ ਹੁੰਦੀ ਆ ਉੱਦਣ ਪਰੌਂਠੇ ਵਗੈਰਾ ਜਾਂ ਕੋਈ ਅਸੀਂ ਇੱਦਾਂ ਹੀ ਕੋਈ ਚੀਜ਼ ਬਣਾ ਲੈਂਦੇ ਹੁੰਦੇ ਆ। ਕੜ੍ਹੀ ਬਚੀ ਪਈ ਤੀ, ਫਿਰ ਅਸੀਂ ਸੋਚਿਆ ਵੀ ਗੇਰਨੀ ਕਾਹਨੂੰ ਆ, ਪਹਿਲਾਂ ਅਸੀਂ ਗੇਰਨ ਲੱਗੇ ਤੇ ਕੱਲ੍ਹ, ਫਿਰ ਕਿਹਾ ਵੀ ਚੱਲ ਕੱਲ੍ਹ ਤਾਜ਼ੀ ਮੱਖਣੀ ਆ ਵੀ ਪਰੌਂਠੇ ਬਣਾ ਲਾਂਗੇ, ਹਨਾ।
ਹੋਰ ਹੁਣ ਮਹਿੰਗੀ ਚੀਜ਼ ਹਰੇਕ ਹੀ।
ਹੈ
ਹੁਣ ਹਰੇਕ ਚੀਜ਼ ਮਹਿੰਗੀ ਹੈ।
ਹੋਰ ਸਾਰੀ ਸਬਜ਼ੀਆਂ ਮਹਿੰਗੀਆਂ ਹੋ ਗਈਆਂ, ਉੱਪਰ ਤੇ ਮੀਂਹ ਮੀਂਹ ਪੈ ਕੇ ਹੋਰ ਮਹਿੰਗੀਆਂ ਹੋ ਜਾਣੀਆਂ ਹੁਣ। ਤਾਂ ਕਰਕੇ ਆਪਣਾ ਇੱਕਣਾ ਹੀ ਬਸ ਸਾਰ ਲੈਂਦੇ ਹੁੰਦੇ ਆ, ਦਹੀਂ ਦੁਹੀਂ, ਅਚਾਰ, ਚਟਨੀ ਬਹੁਤ ਵਧੀਆ ਲੱਗਦੀ ਹੈ ਰੋਟੀ ਤਾਂ, ਸਬਜ਼ੀਆਂ ਨਾਲ ਤਾਂ ਜ਼ਿਆਦਾ ਵਧੀਆ ਲੱਗਦੀ ਆ।
ਹੋਰ
ਨਾਲੇ ਨਾ ਜਿਨ੍ਹਾਂ ਦੇ ਘਰ ਦੀਆਂ ਲੱਗਦੀਆਂ ਨੇ ਉਹ ਉਹ ਤਾਂ ਸਬਜ਼ੀ ਪਸੰਦ ਹੀ ਨਹੀਂ ਰੱਖਦੇ।
ਸੱਤਰ ਰੁਪਏ ਕਿੱਲੋ ਘੀ ਹੈ।
ਸੱਤਰ ਰੁਪਏ ਕਿੱਲੋ, ਬੱਲੇ ਬੱਲੇ ਬੱਲੇ, ਜਿਹੜੀ ਘੀਆ ਉਰੇ ਖਾਂਦੇ ਵੀ ਨਹੀਂ ਹੈਗੇ।
ਹੂੰ। ਹੋਰ
ਜਿੱਦਣ ਘਰ ਦੀਆਂ ਖਤਮ ਹੋ ਜਾਣਗੀਆਂ ਉੱਦਣ ਖਾਣੀਆਂ, ਉੱਦਣ ਮੰਗਣਗੇ ਵੀ ਘੀਆ ਮੁੱਲ ਲੈ ਲਓ, ਆਹ ਮੁੱਲ ਲੈ ਲਓ,
ਫਿਰ ਲਿਆਉਣੀ
ਫਿਰ ਲਿਆਉਣੀ ਹੋਈ।
ਘਰ ਦੇ ਤਾਂ ਜ਼ਿਆਦਾ ਖਾਂਦੇ ਨਹੀਂ ਤੇ।
ਹੋਰ ਕਿਆ, ਫਿਰ ਕੌਣ ਲਿਆਊਗਾ। ਨਾਲੇ ਯੂਵੀ ਨੂੰ ਨਾ ਆਹ ਇੱਕ ਦਾਲਾਂ ਹੋ ਗਈਆਂ, ਇੱਕ ਆ ਗੱਠੇ, ਗੱਠੇ ਵੀ ਉਹਨੂੰ ਬਹੁਤ ਪਸੰਦ ਆ, ਭੁੰਨੇ ਵੇ ਗੱਠੇ ਉਹਨੂੰ ਬਹੁਤ ਸੋਹਣੇ ਲੱਗਦੇ ਹੈ।
ਹਾਂ, ਵਧੀਆ ਲੱਗਦੇ ਨੇ, ਵਧੀਆ ਲੱਗਦੇ ਨੇ।
ਹੂੰ, ਬਹੁਤ ਵਧੀਆ ਲੱਗਦੇ ਆ।
ਭੁੱਜ ਗਏ ਤਾਂ ਬੰਦ ਕਰ ਦੋ।
ਹਾਂ, ਭੁੱਜ ਕੇ ਬੰਦ ਕਰ ਦੋ। ਮੱਖਣੀ ਸਾਡੀ ਗਈ ਨਿਕਲ। ਤਿੰਨ ਕੁ ਦਿਨਾਂ ਬਾਅਦ ਬਸ ਸਾਡੀ ਥੋੜ੍ਹੀ ਜਿਹੀ ਇੰਨੀ ਕੁ ਮੱਖਣੀ ਹੋ ਜਾਂਦੀ ਹੈ ਵੀ ਅਸੀਂ ਆਪਣੀਆਂ ਜਿਹੜੀਆਂ ਰੋਟੀਆਂ ਪਰੌਂਠੇ ਪਰੌਂਠੇ ਖਾਣੇ ਹੁੰਦੇ ਆ ਬਣਾ ਕੇ ਉਹ ਆਰਾਮ ਨਾਲ ਖਾ ਲੈਂਦੇ ਹਾਂ, ਕਿਉਂਕਿ ਇੰਨੀ ਕੁ ਸਾਡੇ ਲਈ ਹਜੇ ਬਹੁਤ ਹੈ, ਕਿਉਂਕਿ ਮੱਝਾਂ ਵੀ ਬਹੁਤ ਦੁੱਧ ਘੱਟ ਗਈਆਂ ਹੈ ਨਾ, ਇਸ ਕਰਕੇ ਫਿਰ ਆਪਣੀਆਂ ਹਜੇ ਬੈੜੀਆਂ ਹੀ ਦੁੱਧ ਦਿੰਦੀਆਂ ਨੇ, ਹੈ ਨਾ।
ਮੈਂ ਵੀ ਇੱਕੋ ਦਿੰਦੀ ਹੈ।
ਹੈਂ
ਮੈਂ ਵੀ ਇੱਕੋ ਦਿੰਦੀ ਹੈ।
ਉਹ ਵੀ ਥੋੜ੍ਹਾ ਜਿਹਾ ਦਿੰਦੀ ਆ, ਉਹ ਵੀ ਬਸ ਐਂ ਚਾਹ ਚੂਹ ਨੂੰ ਸਰ ਜਾਂਦਾ ਏ, ਇੰਨਾ ਕੁ ਦੇ ਦਿੰਦੀ ਆ ਬਸ।
ਚੱਕਰਾ ਤਾਂ ਐਨ ਸਾਫ਼, ਐਨ ਚੱਕਰਾ ਤਾਂ ਇੰਨਾ ਸੋਹਣਾ ਸਾਫ਼ ਕਰਦੇ ਹੋ ਹਨਾ ਤੁਸੀਂ, ਵੀ ਧੋਣ ਦੀ ਲੋੜ ਨਹੀਂ ਪੈਂਦੀ।
ਹੋਰ ਉਹ ਉਹਨੇ ਉਹ ਉਹਨੇ ਉੱਧਰ ਪੂੰਝੀ ਸਾਰਾ ਰੇੜੀ ਦੇਤੀ।
ਸਾਡੇ ਤੋਂ ਇੰਨੇ ਨਹੀਂ ਹੁੰਦੇ ਸਾਫ਼। ਤਾਂ ਹੀ ਤਾਂ ਕਹਿ ਰਹੀ, ਚੱਕਰਾ ਤਾਂ ਐ ਹੋਵੇ ਵੀ ਕਲੀਨ ਹੋਵੇ, ਆਦੇ ਐਨ ਕਲੀਨ ਕਰਤਾ ਹੁਣ। ਉਤਰ ਜਾ, ਉਤਰ ਜਾ ਹੁਣ। ਟੀ ਦੀ ਚਾਬੀ ਲੈ ਲਈ, ਅਲਮਾਰੀ ਤੇ ਦੇਖ ਲਈ ਜਦੇ ਉੱਪਰ ਟੀ, ਜਦ ਚਾਬੀ ਲੈ ਲਈ ਜਦੇ ਲੱਗ ਗਿਆ ਦੰਦ ਕੱਢਣ। ਟੀ ਜਾ ਪਾਪਾ ਕੋਲ ਵਗ ਜਾ। ਚੰਗਾ ਪਾਪਾ, ਪਾਪਾ ਲੈ ਕੇ ਜਾਊਗਾ। ਆਬੂ ਉਹ ਪਾਪਾ ਬੈਠਾ, ਆਬੂ ਪਾਪਾ ਉਹ ਦੇਖੋ, ਉਹਦੇ ਪਾਪਾ ਨੂੰ ਕਹਿ ਕੇ ਚੱਲੀ ਆਪਾਂ। ਆ ਜਾ, ਆ ਜਾ, ਪਾਪਾ ਨੂੰ ਕਹੀਏ ਆ ਜਾ, ਆ ਜਾ, ਆ ਜਾ, ਪਾਪਾ ਨੂੰ ਚਾਬੀ ਦੇ ਕੇ ਚੱਲੀ ਆਪਾਂ। ਚਾਬੀ ਚੱਕੀ ਫਿਰ ਰਿਹਾ ਗੱਡੀ ਦੀ।
ਚੱਕ ਲਿਆ।
ਹੋਰ ਇਹ ਤਾਂ ਜਦੇ ਹੱਸਣ ਲੱਗ ਗਿਆ, ਚਾਬੀ ਚਾਬੀ ਨੂੰ ਦੇਖ ਕੇ ਹੱਸਣ ਲੱਗ ਗਿਆ।
ਤੈਨੂੰ ਕਿਹਾ ਤੀ ਮੈਂ ਸਾਂਭ ਕੇ ਰੱਖ ਦੇ।
ਗੱਡੀ ਫੇਰ ਚੱਕ ਲੈ ਚਾਬੀ।
ਹੋਰ ਹਾਂ, ਯੂਵੀ ਵਾਲੀ ਪਰ ਪਈ ਤੀ, ਇਹ ਮੇਰਾ ਗੋਦੀ ਚੱਕਿਆ ਵਾ ਤਾਂ ਇਹਨੇ ਦੇਖ ਲਈ ਉੱਪਰ।
ਉਹ ਚੱਲ ਉਧਰ, ਚੱਲ ਉਧਰ, ਚੱਲ ਉਧਰ, ਚੱਲ ਉਧਰ, ਚੱਲ ਉਧਰ, ਚੱਲ ਉਧਰ।
ਆ ਦੇਖੋ, ਦੇਖੀ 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 ਚਾਬੀ।
ਹੁਣ ਫੜ ਲਈ ਮੇਰੇ ਤੇ ਯਾਰ, ਮੈਨੂੰ ਦੇ ਰਿਹਾ ਚਾਬੀ, ਹੁਣ ਫੜ ਲਈ ਮੇਰੇ ਤੇ ਚਾਬੀ।
ਹਾਂ, ਝਿੜਕੀ ਝਿੜਕੀ ਬੜਾ ਦੁਬਾਰਾ, ਝਿੜਕੀ ਝਿੜਕੀ ਝਿੜਕੀ।
ਚੱਲ ਉਧਰ, ਚੱਲ ਉਧਰ, ਚੱਲ ਉਧਰ, ਚੱਲ ਉਧਰ।
ਆਵੇ ਫੇਰ ਭੱਜ ਜਾਂਦਾ। ਉਹ ਵੱਡਾ ਚਮਚਾ ਕੀ ਲਾ ਲਾ
ਬਸ ਭਾਂਡੇ ਭੁੰਡੇ ਤਾਂ ਹੁੰਦੇ ਨੇ।
ਭਾਂਡੇ ਬਸ ਮੰਮੀ ਲਿਆਈ ਜਾਊਗੀ ਚੱਕ ਚੱਕ ਨਾਲ ਜਾਂ ਦੇਈ ਜਾਊਗੀ ਹਨਾ।
ਉਹ ਲਾਬੂ ਨੂੰ ਦੇ ਦਾਂਗੇ, ਉਹ ਖਾ ਲੂਗਾ, ਰੋ ਰਿਹਾ।
ਹਾਂ ਬਸ ਦੇ ਦੋ।
ਉਹਦੀ ਉਹ ਲਿਆਂਦੀ, ਉਹਦੀ ਮੱਖਣੀ ਲਾ ਲਾਂਗੇ ਉਹਦੇ।
ਠੀਕ ਹੈ। ਅੱਗ ਬੜੀ ਨਹੀਂ ਨਾ ਜੀ
ਅੱਜ ਗਰਮੀ ਕਿੰਨੀ ਹੈ।
ਹੈ,
ਗਰਮੀ
ਬੱਦਲ ਚਲੇ ਗਿਆ, ਗਰਮੀ ਫੇਰ ਹੋ ਗਈ ਦੁਬਾਰਾ
ਆਪਣੇ ਵੀ ਉਹਦੀ ਇੰਨਾ ਮੀਂਹ ਨਹੀਂ ਪਿਆ, ਇੰਨਾ ਨਹੀਂ ਪਿਆ।
ਹੈ। ਆਪਣੇ ਹੋ ਕਿੱਥੇ ਫੇਰ ਆਦਾ ਇੱਧਰ ਰੋਪੜ ਗਈ ਨਹੀਂ।
ਹੂੰ ਹੋਰ ਬਹੁਤ ਕਿਤੇ ਤਾਂ ਬਹੁਤ ਪੈ ਰਿਹਾ। ਹਾਂ, ਸਾਰੇ ਕਿਤੇ, ਅੱਧੇ ਕਿਤੇ ਹੜ੍ਹ ਵੀ ਆ ਰਹੇ ਨੇ।
ਹਾਂ, ਹੜ੍ਹ ਤਾਂ ਆ ਰਹੇ ਆ, ਹੜ੍ਹ ਤਾਂ ਬਹੁਤ।
ਉਹ ਰਾਤ ਨੂੰ ਫਰਕ ਪੈ ਗਿਆ ਮੌਸਮ ਦਾ,
ਹਾਂ, ਰਾਤ ਨੂੰ ਫਰਕ ਪੈ ਗਿਆ।
ਠੰਡ ਲੱਗਣ ਲੱਗ ਗਈ ਸੀ।
ਹੁਣ ਤਾਂ ਦਿਨ ਚ ਵੀ ਨਹੀਂ ਏਸੀ ਲੱਗਦਾ, ਰਾਤ ਨੂੰ ਲੱਗਦਾ।
ਨਾ ਨਾ, ਹੁਣ ਫਰਕ ਤਾਂ ਪੈ ਗਿਆ, ਪਰ ਜਦ ਕੰਮ ਕੁਮ ਕਰਦੇ ਆ ਫੇਰ ਗਰਮੀ ਲੱਗਦੀ ਹੈ।
ਹੂੰ ਰਾਤ ਨੂੰ ਵੀ ਠੰਡ ਚੜ ਜਾਂਦੀ ਹੈ। ਉਹ ਬੋਈਆ ਖੜਿਆ ਲੱਗੇ। ਲਓ ਜੀ, ਹੁਣ ਅਸੀਂ ਲਾਣ ਲੱਗੇ ਰੋਟੀ ਤੇ ਅੱਛਾ ਹਾਂ ਸੱਚ, ਤੁਸੀਂ ਲਾਏਂਗੇ ਨਾ।
ਤੁਸੀਂ ਪਾਉਂਗੇ?
ਚੱਕ ਲਾਂਗੇ।
ਹੁਣ ਲਾਣ ਲੱਗੇ ਸੀ ਰੋਟੀ, ਤੇ ਰੋਟੀ ਨਾ ਜਿਹੜੀ ਕੜੀ ਤੁਹਾਨੂੰ ਦੱਸਿਆ ਸੀਗਾ ਵੀ ਕੜੀ ਬਚਦੀ ਪਈ ਆ, ਉਹੀ ਆਟੇ 'ਚ ਗੁੰਨ ਲਈ। ਤੇ ਹੁਣ ਉਹਦੇ ਹਾਂ ਤੇ ਪਰੌਂਠੇ ਜਿਹੜੀ ਹਾਂ ਉਹ ਵੀਡੀਓ ਕੱਲ ਆ ਚੁੱਕੀ ਆ।
ਅੱਜ ਵੀਡੀਓ ਦੇਖਣਗੇ।
ਤੇ ਅੱਜ ਹੁਣ ਫਿਰ ਉਹ ਜਿਹੜੀ ਕੜੀ ਬਚ ਗਈ ਕੌਲਾ, ਉਹੀ ਫਿਰ ਅਸੀਂ ਹੁਣ ਰੋਟੀਆਂ 'ਚ ਗੁੰਨ ਲਿਆ। ਨੂਣ ਮਿਰਚ ਹਰੀ ਮਿਰਚ ਪਾਈ ਅੱਜ ਮੈਂ, ਹਰੀ ਮਿਰਚ ਕੁੱਟ ਲਈ ਸਾਰੀ, ਉਹ ਪੀਸ ਲਈ ਮੈਂ ਤਾਂ ਸਾਰੀ ਪੀਸ ਕੇ ਰੱਖ ਲਈ ਵੀ ਦਹੀਂ ਦੂਹੀਂ 'ਚ ਵੀ ਥੋੜੀ ਜਿਹੀ ਤਾਂ ਰਹਿ ਗਈ, ਨਾਲੇ ਦਹੀਂ 'ਚ ਪੈ ਜਾਂਦੀ ਹੈ।
ਹਾਂ, ਵਧੀਆ ਹਰੀ ਮਿਰਚ। ਚੀਰਨੀ ਵੀ ਔਖੀ ਹੁੰਦੀ ਹੈ ਫਿਰ।
ਪੇੜਾ ਪੇੜਾ ਗਿਰ ਗਿਆ ਕੋਈ, ਉਹ ਪੇੜਾ ਗਿਰਿਆ, ਮੈਂ ਕਿਹਾ ਆਟਾ ਗਿਰਿਆ, ਆਟਾ ਗਿਰਿਆ ਤੇ ਕਹਿੰਦੇ ਨੇ ਕੋਈ ਰਿਸ਼ਤੇਦਾਰ ਆਂਦਾ ਏ।
ਮੰਗਾਵਾਂਗੇ ਆ ਹੋਰ। ਹੈ। ਛੁੱਟ ਜਾਂਦਾ ਜਦ ਕੋਈ। ਹਾਂ ਬੱਬੂ, ਹੁਣ ਤੇਰੀ ਰੋਟੀ ਬਣੂਗੀ ਪੁੱਤ। ਰੋਟੀ ਲੈਣ ਆਇਆ ਬੱਬੂ ਸਾਡਾ। ਮੰਮਾ।
ਮੰਮਾ
ਲੈ ਪਲੇਟ।
ਉਹ ਜਾਣ ਕੇ ਹੁਣ ਬੁਲਬੁਲੇ ਮਚਾ ਰਿਹਾ।
ਟੀ ਹਰ ਵਕਤ ਟੀ, ਹਰ ਵਕਤ ਟੀ ਟੀ।
ਮੰਮਾ। ਟੀ ਜਾਂ ਮੰਮਾ ਟੀ।
ਤੂੰ ਰੋਟੀ ਖਾ ਲੈ ਬਸ ਆਪਣੀ ਕੜੀ ਵਾਲੀ।
ਰਾਸਨਦੀਪ ਦੇ ਮੁੰਡੇ ਨੂੰ ਕਹਿ ਰਿਹਾ ਸੀ ਕਾਕੇ ਟੀ
ਕਾਕੇ ਟੀ, ਉਹਨੂੰ ਕਾਕਾ ਕਹਿ ਰਿਹਾ ਤਾ, ਕਾਕਾ ਕਹਿ ਦੇ।
ਕਾਕਾ ਗਈ, ਕਾਕਾ ਕਾਕਾ ਗਈ, ਕਾਕਾ
ਟੀ, ਕਾਕਾ ਟੀ, ਕਾਕਾ ਟੀ ਐ ਕਰ ਰਿਹਾ ਤੇ।
ਕਾਕਾ। ਹੁਣ ਤਾਂ ਉਹੀ ਬੋਲ, ਉਹੀ ਪਿੱਛੇ ਬੋਲਦਾ ਜਿਹੜਾ ਇਹਨੂੰ ਆਪਾਂ ਕਹਿੰਦੇ ਆ।
ਕਾਕਾ ਟੀ। ਹਾਂ, ਕੁਛ ਮਰਜ਼ੀ ਕਹਿ ਲਓ, ਬੋਲਣ ਦੀ ਕੋਸ਼ਿਸ਼ ਉਹੀ
ਕਾਕਾ ਕਿੱਥੇ ਦੀ?
ਆ ਪੀੜੀ ਤੇ ਬਹਿ ਜਾ ਲੈ।
ਕਰਦਾ।
ਆ ਕਾਕਾ ਕਿੱਥੇ ਦੀ ਰਾਤ?
ਇੱਥੇ ਬਹਿ ਜਾ।
ਫੋਨ 'ਚ
ਇੱਥੇ ਬਹਿ ਜਾ।
ਉਹ
ਕਾਕਾ ਕਿੱਥੇ ਦੀ
ਉਰੇ ਬਹਿ ਕੇ ਰੋਟੀ।
ਫੋਟੋ ਦੀਂਦੀ ਤੀ ਉਹਦੀ, ਫੋਟੋ ਦੀਂਦੀ ਤੀ।
ਫੋਨ 'ਚ ਹੈ ਉਹਦੀ ਵਾਰਿਸ ਦੀ
ਚੱਲ।
ਹਾਂ, ਤਾਂ ਹੀ ਕਹਿ ਰਹੀ ਟੀ।
ਵਾਰਿਸ। ਜੇ ਯੂਵੀ ਦੇ ਸਾਹਮਣੇ ਵਾਰਿਸ ਕਹਿ ਦੋ, ਉਹ ਐ ਸਮਝਦਾ ਵੀ ਉੱਥੇ ਬਾਰਿਸ਼ ਆ ਗਈ ਕੈਨੇਡਾ 'ਚ, ਉਹ ਬਾਰਿਸ਼ ਸਮਝਦਾ ਹੈ।
ਬਾਰਿਸ਼।
ਉਹਨੂੰ ਉਹਨੂੰ ਯਾਦ ਹੀ ਨਹੀਂ ਰਹਿੰਦਾ ਵੀ ਉਹਦੇ ਮੁੰਡੇ ਦਾ ਨਾਮ
ਉਹ ਬਾਰਿਸ਼ ਸ਼ਾਹ ਤੋਂ ਨਾਮ ਰੱਖਿਆ ਹੋਇਆ। ਹਾਂ, ਆ ਬਹਿ ਗਿਆ ਤਾਂ ਹੁਣ ਬੋਈਆ ਲੈ।
ਬਾਣੀਆਂ ਵਰਗਾ, ਬਾਣੀਆਂ ਵਰਗਾ ਇੱਕ ਬਾਣੀ ਦੇ ਨਿਆਣੇ ਨਹੀਂ ਹੁੰਦਾ,
ਹੈ।
ਵਾਲ ਨਹੀਂ ਨਾ ਹੈਗੇ ਉਹਦੇ ਸਿਰ ਤੇ।
ਹਜੇ ਗੰਜੂ ਆਓ।
ਬਾਲ ਨਹੀਂ ਹੈਗੇ।
ਉਹਦੇ ਘੱਟ ਆਏ ਨੇ ਵਾਲ।
ਹਾਂ,
ਵਾਲ ਕਿਸੇ ਕਿਸੇ ਬੱਚੇ ਨੇ।
ਆ ਬੋਈਆ ਕਿੱਧਰ ਚੱਕੀ ਆ ਰਿਹਾ?
ਬੋਈਆ ਰੋਟੀ ਮੰਗ ਰਿਹਾ ਹੈ ਵਿਚਾਰਾ, ਹੁਣ ਬੋਈਏ ਭਗਾ ਭਗਾ ਕੇ ਮਾਰ ਰਿਹਾ ਹੈ।
ਉਹ ਦੇਖ,
ਆਏ ਹਾਏ, ਤੋਤਾ ਤੋਤਾ ਦੇਖ ਕੇ ਖਾਊਗਾ ਵੀ।
ਬਾਬੂ ਕਿਆ ਤੋਤਾ।
ਹਾਂ, ਉਰੀ ਬਹਿ ਕੇ ਖਾ ਲਾ ਤੂੰ ਪੀੜੀ ਤੇ।
ਫੇਰ ਉੱਠ ਖੜਿਆ।
ਤਿਤਲੀ ਉੜੀ, ਤਿਤਲੀ ਉੜੀ, ਬੱਸ ਮੇ ਚੜੀ, ਸੀਟ ਨਾ ਮਿਲੀ। ਆ ਦੇਖ ਆ ਤਿਤਲੀ ਦੇਖ ਰਿਹਾ ਤਾਂ ਜਦੇ ਰੋਣ ਲੱਗ ਗਿਆ, ਜਦ ਮੈਂ ਖੜਾ ਬੰਦ ਕਰਤਾ ਵੀ ਹੁਣ ਰੋਟੀ ਲਾਣੀ।
ਤਿਤਲੀ, ਅਬੂ ਤਿਤਲੀ ਗਈ। ਤਿਤਲੀ ਕਹਿ ਦੇ, ਤਿਤਲੀ ਤਿਤਲੀ। ਮਸਾ ਕੱਟ ਕੇ ਐਂ ਕਹਿ ਤੂੰ ਉਹੀ ਦੇਖੂੰਗਾ।
ਹਾਂ, ਜੇ ਹਾਕਾ ਮਾਰੇ, ਮੈਂ ਕਿਹਾ ਆ ਜਾ ਚੱਲੀਏ, ਆਪ ਕਹਿੰਦਾ ਮੰਮਾ ਵੀ ਉਰੀ ਆ ਕੇ ਟੀਵੀ ਲਾ ਜਾ ਬਸ, ਤੂੰ ਫਿਰ ਵਗ ਜਾ।
ਫੇਰ ਨਹੀਂ ਹਿੱਲਦਾ ਹੈ ਸਾਰਾ ਦਿਨ, ਸਾਰਾ ਦਿਨ ਠਾਲੇ ਨੂੰ।
ਇਹ ਟੀਵੀ ਦਾ ਬਹੁਤ ਸ਼ਿਕਾਰੀ ਹੈ।
ਰਾਤ ਦਸ ਵਜੇ ਤੋਂ ਉੱਪਰ ਲੈ ਕੇ ਆਈ ਇੱਧਰ ਖੇਡੀ।
ਹੁਣ ਤਾਂ ਟੀਵੀ 'ਚ ਜੋ ਮਰਜ਼ੀ ਲਾ ਲੈ, ਬਸ ਟੀਵੀ ਦਿਖਣਾ ਚਾਹੀਦਾ ਇਹਨੂੰ।
ਇੱਥੇ ਮੈਂ ਕਿਹਾ ਕਿਤੇ ਦੁੱਧ ਪੀ ਕੇ ਮੈਂ ਪੈ ਗਿਆ ਹੋਣਾ, ਇੰਨੀ ਸ਼ਾਂਤੀ ਆ। ਜਦ ਮੈਂ ਸਵਾ ਦਸ ਇੱਧਰ ਆਈ, ਮੈਂ ਹਾਲੇ ਵੀ ਖੇਡ ਰਹੇ ਚੁੰਨੀ ਨਾਲ ਆਹ। ਮੰਮੀ ਕਹਿੰਦੀ ਲੈ ਹਾਂ ਖੇਡ ਰਿਹਾ।
ਚੁੰਨੀ ਨਾਲ ਖੇਡ ਰਹੇ ਬੈਠਾ,
ਫਿਰ ਸਾਢੇ ਦਸ ਮਸਾਂ ਸਲਾਇਆ। ਆ ਲੋ, ਜਾ ਵਗ ਜਾ ਤੂੰ ਅੰਦਰ ਵਗ ਜਾ,
ਘਰ ਬਣਾ ਲਿਆ। ਆ ਜਾ ਬੂ, ਆ
ਜਾ ਰੋਟੀ ਖਾ ਲੈ, ਫਿਰ
ਤੋਤਾ ਲਵਾ ਲਾ।
ਜਾ, ਭੱਜ
ਸਾਰੇ ਖਾ ਲੈਣਗੇ। ਪਹਿਲਾਂ ਤੂੰ ਛਕ ਲੈ,
ਜਾ ਤੋਤਾ ਲਵਾ ਲਾ, ਭੱਜ।
ਆ ਜਾ,
ਪਹਿਲਾਂ ਤੂੰ ਛਕ ਲੰਗਰ।
ਆ ਜਾ, ਆ ਜਾ, ਆ ਜਾ,
ਐ ਨਹੀਂ ਐ ਨੀ ਜਾਣਾ, ਗੋਦੀ ਚੱਕ ਲੈ ਜਾ।
ਪੀੜੀ ਨਹੀਂ ਚੱਕਣੀ ਇਹਨੂੰ। ਹਾਂ,
ਆ ਦੇ ਰੋਟੀ ਆਣਾ, ਆ ਦੇ
ਅੰਦਰ ਇਹਦੇ ਪਾਪਾ ਤੋਂ ਲਵਾ ਲਓ।
ਆਣਾ, ਪ੍ਰਸਾਦਾ ਆ ਗਿਆ, ਭੱਜ ਭੱਜ।
ਰੁਕ ਜੰਨੇ।
ਲਓ ਜੀ, ਰੋਟੀ ਅਸੀਂ ਬਣਾ ਲਈ ਅੱਧੀ ਅੱਧੀ ਰੋਟੀ ਬਣ ਗਈ, ਹਜੇ ਖਾਣ ਕੋਈ ਵੀ ਨਹੀਂ, ਦੇਣ ਕੋਈ ਵੀ ਨਹੀਂ ਆਇਆ, ਇੱਕ ਬੰਦਾ ਲੈ ਕੇ ਗਿਆ ਬਸ। ਤੇ ਬਾਕੀ ਹਜੇ ਖਾਣ ਵਾਲੇ ਸਾਰੇ ਅੰਦਰ ਬੈਠੇ ਆ, ਗੱਲਾਂ ਬਾਤਾਂ ਮਾਰ ਰਹੇ ਆ। ਦੋ ਵਾਰ ਕਿਹਾ ਏ ਵੀ ਰੋਟੀ ਖਾ ਲਓ, ਰੋਟੀ ਬਣ ਗਈ, ਨਹੀਂ ਠੰਡੀ ਹੋ ਜਾਣੀ ਹੈ।
ਉਹ ਵੀ ਖਵਾ
ਹਾਂ, ਬਸ ਅਬੂ ਨੇ ਵੀ ਹੁਣ ਖਾ ਲੈਣੀ ਦੋ ਚਾਰ ਰੋਟੀ।
ਖਾ ਲਿਓ ਹੁਣ ਤਾਂ।
ਹੈ
ਹੁਣ ਤਾਂ ਸਮਕਾ ਹੋ ਵੀ ਰੱਜ ਲਿਆ ਤਾਂ।
ਰੱਜ ਲਿਆ। ਬੀਬੀ ਨੂੰ
ਦੇ ਆਓ ਬੀਬੀ ਨੂੰ।
ਮੱਖਣੀ ਲੋ ਕੇ ਕੀ ਲੂਗੀ।
ਦਹੀਂ ਦਹੀਂ ਲੈਂਦੀ ਹੈ ਉਹ।
ਉਰੇ ਆ ਜਾ, ਉਰੇ ਅਬੂ।
ਅੰਬ ਤਾਂ ਚਾਰ ਲੇਗਾ।
ਅੰਬ ਚਾਰ ਦੂੰਗੀ।
ਨਹੀਂ ਹੈਗਾ। ਅੰਦਰ ਰੋਟੀ ਚੱਲ ਰਹੀ ਆ।
ਲਿਆ ਮੈਂ ਪਲੇਟ।
ਹਾਂ
ਵਧੀਆ ਬਣ ਗਿਆ ਨਾ ਕੜੀ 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 ਵਾਲੀਆਂ, ਮੈਂ ਕੜੀ ਕਹਿਣ ਲੱਗੀ ਤੀ, ਕੜੀ ਵਾਲੀ।
ਹੂੰ, ਵਧੀਆ ਬਣ ਗਈ।
ਨਾਲੇ ਕੜੀ ਨਹੀਂ ਗੇਰਨੀ ਪਈ, ਨਾਲੇ ਰੋਟੀਆਂ ਖਾ ਲੀਆਂ ਨਾ ਪਰੌਂਠੇ।
ਮੈਂ ਕਿਹਾ ਚੱਲ ਸਬਜ਼ੀ ਪਾ ਲੈ ਜਿਹੜੀ ਬਚਦੀ ਆ, ਜੂਹੀ ਕਰਕੇ ਹੋ ਗਿਆ।
ਹਾਂ,
ਕਿਵੇਂ?
ਥੋੜੀ ਜਿਹੀ ਮੈਂ
ਲਓ ਜੀ, ਬਣ ਕੇ ਆ ਗਈਆਂ ਸਾਡੀਆਂ ਦੋਵਾਂ ਜਣੀਆਂ ਦੀ ਰੋਟੀਆਂ, ਦੋ ਦੋ ਖਾਣੀਆਂ ਇਸ ਤਾਂ।
ਚਟਨੀ ਲੈ ਕੇ ਆਂਦੀ,
ਮੈਂਗੋ ਹੋਰ ਬਣਾਵਾਂਗੇ, ਖਤਮ ਹੋ ਗਈ ਚਟਨੀ ਇਹ।
ਮੈਂਗੋ ਚਟਨੀ। ਇਮਲੀ ਨਾ, ਇਮਲੀ ਕਹਿਣ ਲੱਗੀ ਆ।
ਲਓ ਜੀ, ਹੁਣ ਮੈਂ ਵੀ ਪਾ ਲਾ ਆਪਣੀ ਰੋਟੀ, ਕਿਉਂਕਿ ਸਾਰੇ ਰੋਟੀ ਖਾ ਲੈਂਦੇ ਨੇ ਜਦ ਕਈ ਵਾਰ ਹੋ ਜਾਂਦਾ ਅਸੀਂ ਪਹਿਲਾਂ ਵੀ ਖਾ ਲੈਂਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਦਰਾਣੀ ਜਠਾਣੀ ਅਸੀਂ ਪਹਿਲਾਂ ਖਾ ਲੈਂਦੇ ਹਾਂ। ਤੇ ਮੈਂ ਵਿੱਚ ਪਾਉਂਦੀ ਹਾਂ ਹਰੀ ਮਿਰਚ, ਕਿਉਂਕਿ ਹਰੀ ਮਿਰਚ ਅੱਜ ਇਹ ਪੀਸ ਕੇ ਰੱਖੀ ਹੈ, ਬਹੁਤ ਸਵਾਦ ਲੱਗਦੀ ਆ। ਬਚ ਗਿਆ, ਦੁਪਹਿਰ ਨੂੰ ਪੱਕ ਜੂਗੀ। ਇੰਨਾ ਨਹੀਂ ਬਚਿਆ ਹੈਗਾ ਉਹ, ਯਾਨੀ ਕਿ ਇੱਕ ਇੱਕ ਰੋਟੀ ਖਾ ਲੈਣਗੇ, ਤਿੰਨ ਯੂਵੀ ਦੀਆਂ ਪੱਕ ਜੂਗੀਆਂ ਚਾਹ ਨਾਲ, ਬਸ ਬਹੁਤ ਹੈ ਨਾ।
ਬਹੁਤ ਹੈ।
ਹੂੰ ਲੋ ਜੀ, ਮੈਂ ਵੀ ਪਾ ਲਈ ਆਪਣੀ ਰੋਟੀ, ਹੁਣ ਰੋਟੀ ਖਾਂਦੇ ਆ। ਜਦ ਨਾ ਸਾਡੇ ਪਰੌਂਠੇ ਪਰੌਂਠੇ ਬਣਦੇ ਨੇ, ਅਸੀਂ ਦਰਾਣੀ ਜਠਾਣੀ ਸਭ ਤੋਂ ਐਂਡ 'ਚ ਰੋਟੀ ਖਾਂਦੇ ਆ, ਬਾਕੀ ਸਾਰਿਆਂ ਨੂੰ ਪਹਿਲਾਂ ਦੇ ਦਿੰਦੇ ਆ, ਗਰਮ ਗਰਮ ਬਣਾਉਂਦੇ। ਕਿੱਥੇ ਆ? ਵਾਹਿਗੁਰੂ
ਉਹਨੇ ਉਹ ਥੈਲਿਆਂ ਕਿੰਨੀ ਵੜ ਗਿਆ ਹੋਵੇ।
ਹੈਂ।
ਹਾਂ, ਥੈਲਿਆਂ ਕਿੰਨੀ ਕਰਤਾ ਆਪੇ ਆਉਣਗੇ।
ਫਿਰ ਹੁਣ
ਸਾਹਮਣੇ ਉਤਰੇ ਕੁਛ
ਉਰੇ ਸੱਪ ਦਾ ਬੱਚਾ ਫਿਰ ਰਿਹਾ ਏ ਛੋਟਾ ਜਿਹਾ, ਪਤਾ ਨਹੀਂ ਕਿੱਥੇ ਵੜ ਗਿਆ ਹੁਣ, ਇੱਥੇ ਫਿਰ ਰਿਹਾ ਤੀ ਪਹਿਲਾਂ।
ਛੋਟਾ ਜਿਹਾ।
ਛੋਲੇ ਲਿਆਈ।
ਹੈ।
ਮੈਂ ਕਿਲੋ ਮੂੰਗੀ ਲਿਆਈ, ਕਿਲੋ ਕਾਲੇ ਛੋਲੇ ਲਿਆਈ।
ਕਿੱਥੇ ਤੇ ਲਿਆਉਂਗੇ ਇਸ ਵਾਰ?
ਆਸ਼ਮਣੀ ਤੇ ਲਿਆਵਾਂ।
ਅੱਛਾ।
ਆਹ ਕਿਲੋ ਛੋਲਿਆਂ ਦੀ ਦਾਲ ਲਿਆਈ, ਘੁੱਟਵੀਂ ਕੁ ਨਾ, ਮਾਂਹ ਨਹੀਂ ਹੋਣੀ।
ਮਾਂ ਤਾਂ ਹੋਣੇ ਕਿ ਮਾਂ ਵੀ ਨਹੀਂ ਹੈਗੇ? ਲਿਆਣੇ ਵਾਲੇ ਆ।
ਅੱਧੀ ਕਿਲੋ ਮਾਂਹ ਲਿਆਈ।
ਅੱਧੀ ਕਿਲੋ ਮਾਂਹ ਮੁੱਕਦਾ ਹੀ ਨਹੀਂ। ਮੂੰਗੀ ਮਸਰੀ ਲਿਆਉਣੀ।
ਲਿਆਓ, ਕਦੇ ਹੋ ਜਾਂਦੀ ਹੈ।
ਹੂੰ, ਰੰਗ ਮਾਰ ਦੂੰਗਾ।
ਕਦੇ ਹੋ ਜਾਂਦੀ ਹੈ ਮੂੰਗੀ ਮਸਰੀ।
ਮੂੰਗੀ ਮੂੰਗੀ ਮਸਰੀ ਦੀ ਦਾਲ ਨਾਲੋਂ ਐ ਲਿਆਇਓ, ਅੱਧ ਪਾ ਮਸਰੀ ਦੀ ਲਿਆਇਓ, ਅੱਧ ਪਾ ਤਲਵੀਂ ਮੂੰਗੀ।
ਬੀਬੀ, ਅੱਧਾ ਅੱਧ ਪਾ ਨੀ ਕੋਈ ਦਿੰਦਾ ਹੈਗਾ।
ਪਾ ਦੂਗਾ ਪਾਈਆ ਪਾਈਆ, ਉਹ ਮਿੱਸੀ ਦਾਲ ਹੋ ਜੂ ਤਿੰਨ ਚਾਰ ਭਾਂਤੀ। ਜਈ ਜੀ ਉੱਥੇ ਪਈ ਹੁੰਦੀ ਆ।
ਡੀ ਮਾਰਟ ਚ ਹੋ ਗਿਆ।
ਹਾਂ ਹਾਂ, ਉਹ ਉਹ ਕਹਿੰਦੀ ਬਹੁਤ ਵਧੀਆ ਬਣਦੀ ਆ।
ਆ ਬੀਬੀ ਕਿੰਨੇ ਮਹੀਨੇ ਹੋ ਗਏ ਕਹਿੰਦਿਆਂ ਨੂੰ ਵੀ ਆਕੜ ਵਾਲੀ ਬੇਬੇ ਲੈ ਕੇ ਗਈ ਹੈ, ਵੀ ਆਪਾਂ ਵੀ ਲਿਆਵਾਂਗੇ ਉਹ।
ਬਹੁਤ ਸੋਹਣੀ ਬਣੀ ਆ ਕਹਿੰਦੀ, ਸਾਨੂੰ ਤਾਂ ਪਤਾ ਹੀ ਨਹੀਂ ਕਹਿੰਦੀ ਇਹ ਕਿਲੋ ਲੈ ਗਿਆ ਕਹਿੰਦੀ।
ਸਤਮਾਹੀ।
ਹਾਂ ਕਹਿੰਦੀ।
ਸੌਦਾ ਹਜ਼ਾਰ ਕਾ ਆ ਗਿਆ।
ਬੱਲੇ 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 ਬੱਲੇ।
ਹਾਂ,
ਸੋਤਾ।
ਲਿਆਈ ਹੋਰ ਜਿਹੜਾ ਹੋਇਆ।
ਅਰੇ ਮੰਮੀ।
ਹਜ਼ਾਰ ਰੁਪਏ ਮੈਂ ਹੁਣ ਸਾਰੇ ਹੀ ਲਈ ਫਿਰ।
ਖੋਲ, ਕਿਆ ਕਿਆ ਲਿਆਏ, ਖੋਲ ਕੇ ਦਿਖਾਇਓ।
ਮੂੰਗੀ ਮਸਰੀ ਦਾਲ ਰਲਵੀਂ ਉਹਦੀ ਪੜਨਾ ਦਿਲ ਪੜਨਾ।
ਦਾਲ। ਓਏ ਪਾ ਲਿਫਾਫੇ ਪੜ ਦਨੇ, ਉਛਾਲ ਨਾ।
ਅੱਧੇ ਕਿਲੋ ਮਾਂਹ।
ਸਾਬਣਾ।
ਆਹੀ ਸਭ।
ਆ ਸਾਬਣਾ ਕੇ ਰੇਟ ਦਈਆਂ?
ਹਾਂਜੀ, ਆਹ ਰੇਟ ਲਿਖਿਆ ਵਾ। ਪਰਚੀ ਕਿੱਥੇ ਆ ਮਨਦੀਪ? ਪਰਚੀ ਕਿੱਥੇ ਆ?
ਇੱਕ ਸੌ ਇੱਕ ਸੌ ਤੀਹ ਦੀ।
ਇਸ ਟਾਈਮ ਰੌਣ ਉੱਥੇ ਰੌਣਕ ਹੀ ਰੌਣਕ ਹੁੰਦੀ ਹੈ। ਕਿਉਂ ਜਦ ਮੌ- ਉਹ ਠੰਡਾ ਜਿਹਾ ਹੋ ਜਾਂਦਾ ਨਾ, ਫੇਰ ਆਉਂਦੇ ਨੇ ਸਾਰੇ।
ਪੈਸਾ ਹੈਗਾ।
ਹੈਂ, ਲਸ ਤਾਂ ਰੋਜ਼ ਜਾਣ ਲੱਗ ਗਏ, ਹੁਣ ਪੈਸਾ ਚੜਾਉਂਦੇ ਹੀ ਨਹੀਂ।
ਮੇਰੇ ਕੋਲ ਕਿਹੜਾ ਪੈਸਾ, ਮੈਨੂੰ ਕੋਈ ਦਿੰਦਾ ਪੈਸਾ ਟੁੱਟਿਆ ਵਾ। ਅੱਗੇ ਤਾਂ ਆਪੇ ਨੂੰ ਤਾਂ ਹੁੰਦੀ ਸੀ, ਉਹ ਰੱਖ ਲੈਂਦੀ ਸੀ, ਹੋਰ ਤੜਾ ਲੈਂਦੀ ਸੀ, ਕੋਈ ਸੌਦਾ ਲਿਆਉਂਦੀ ਸੀ ਜਦ।
ਆਏ ਨੀ ਅਬੂ ਨੀ।
ਦੁੱਧ ਪੀ ਰਿਹਾ। ਲੋ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਸ਼ਾਮ ਦੇ ਵੱਜ ਗਏ ਸੱਤ ਦਾ ਟਾਈਮ ਹੋ ਗਿਆ। ਤੇ ਹੁਣ ਗੁਰਦੁਆਰਾ ਸਾਹਿਬ ਜਾ ਕੇ ਬਸ ਆ ਕੇ ਫਿਰ ਆਉਣ ਸਾਰ ਰੋਟੀ ਖਾ ਲਾਂਗੇ, ਕਿਉਂਕਿ ਰੋਟੀ ਤਾਂ ਸ਼ਾਮ ਨੂੰ ਰੋਟੀ ਅਸੀਂ ਪਹਿਲਾਂ ਖਾ ਲੈਂਦੇ ਹਾਂ, ਕਿਉਂਕਿ ਬੀਬੀ ਉਹਨਾਂ ਤਾਂ ਬਾਹਰ ਠੰਡੀ ਹਵਾ 'ਚ ਬੈਠੇ ਰਹਿੰਦੇ ਆ, ਇਸ ਕਰਕੇ ਉਹ ਥੋੜ੍ਹਾ ਜਿਹਾ ਲੇਟ ਖਾਂਦੇ ਆ। ਹੁਣ ਚੱਲਦੇ ਆ ਗੁਰਦੁਆਰਾ ਸਾਹਿਬ। ਹਜੇ ਅੰਦਰ ਮੇਰੀ ਦਰਾਣੀ ਦਰਾਣੀ ਅੰਦਰ ਬੜੀ ਬੈਠੀ ਆ, ਉਹ ਹਜੇ ਤੱਕ ਆਈ ਨਹੀਂ ਹੈ। ਪਾਣੀ ਲਿਆ ਜਾ, ਚੱਕ ਲਿਆ ਨਾ ਉਹ ਪਜਾਮੀ, ਸੱਚ ਪਜਾਮੀ ਚੱਕ ਲਿਆ ਦੀ ਦਾਦੀ ਮਮਾ ਪਾ ਦੂਗੀ ਬਾਹਰ। ਜਾ ਭੱਜ ਲਿਆ। ਲੋ ਜੀ, ਬੱਬੂ ਆ ਗਿਆ ਦੁੱਧ ਪੀ ਕੇ। ਹੁਣ ਚੱਲੇ ਅਸੀਂ ਗੁਰਦੁਆਰਾ ਸਾਹਿਬ। ਤੇ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਅਬੂ ਬਾਏ ਬਾਏ ਕਰ, ਅਬੂ ਬਾਏ ਕਰੀ, ਬਾਏ ਕਰੀ ਕਰੀ। ਚਲੋ ਬਾਈ, ਬਾਏ ਕਰਤਾ ਅਬੂ ਨੇ।